ਦਿੱਲੀ ਦੇ ਮੁਕੰਦਪੁਰ ਦੇ ਵਿੱਚ ਇੱਕ ਵਿਦਿਆਰਥੀ ਤੇ ਹੋਏ ਕਥਿਤ ਐਸਿਡ ਅਟੈਕ ਦਾ ਮਾਮਲਾ ਪੂਰੀ ਤਰ੍ਹਾਂ ਫਰਜ਼ੀ ਸਾਬਤ ਹੋਇਆ। ਜੀ ਬਿਲਕੁਲ, ਤੁਹਾਨੂੰ ਇੱਥੇ ਦੱਸ ਦਈਏ ਕਿ ਮਾਮਲਾ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਕਿ ਇਸ ਨੂੰ ਪੂਰਾ ਸੱਚ ਸਾਬਿਤ ਕੀਤਾ ਜਾ ਸਕੇ, ਲੇਕਿਨ ਇਸ ਨੂੰ ਬਾਅਦ ਦੇ ਵਿੱਚ ਫਰਜ਼ੀ ਕਰਾਰ ਦਿੱਤਾ ਗਿਆ। ਦਿੱਲੀ ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਵਿਦਿਆਰਥਣ ਨੇ ਮੁਲਜ਼ਮ ਬਾਰੇ ਵਿਸਤ੍ਰਿਤ ਰੂਪ ਦੇ ਵਿੱਚ ਜਾਣਕਾਰੀ ਮੁਹੱਈਆ ਕਰਵਾਈ ਸੀ। ਨਾਮਜ਼ਦ ਮੁਲਜ਼ਮ ਜੋ ਹੈ ਉਹ ਘਟਨਾ ਵੇਲੇ ਦਿੱਲੀ ਦੇ ਵਿੱਚ ਨਹੀਂ ਸਨ ਅਤੇ ਇਹ ਮਾਮਲਾ ਵਿਦਿਆਰਥਣ ਦੇ ਪਿਤਾ ਵਿਰੁੱਧ ਇੱਕ ਪੁਰਾਣੇ ਛੇੜਛਾੜ ਤੇ ਬਲੈਕਮੇਲ ਦੇ ਮਾਮਲੇ ਦੇ ਕਾਰਨ ਸਾਹਮਣੇ ਆਇਆ ਸੀ। ਪੁਲਿਸ ਨੇ ਹੁਣ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ, ਜਦੋਂ ਕਿ ਵਿਦਿਆਰਥਣ ਦਾ ਭਰਾ ਇੱਥੇ ਫਰਾਰ ਹੈ। ਸੋ ਹੁਣ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਇਸ ਖਬਰ ਦੇ ਬਾਰੇ ਕਿ ਚੌਵੀ ਅਕਤੂਬਰ ਨੂੰ ਦਿੱਲੀ ਪੁਲਿਸ ਨੂੰ ਇਹ ਸੂਚਨਾ ਮਿਲੀ ਸੀ ਕਿ ਮੁਕੰਦਪੁਰ ਦੀ ਇੱਕ ਦੂਜੇ ਸਾਲ ਦੀ ਓਪਨ ਸਕੂਲ ਵਿਦਿਆਰਥਣ ਦੇ ਉੱਪਰ ਤੇਜ਼ਾਬ ਦੇ ਨਾਲ ਹਮਲਾ ਕੀਤਾ ਗਿਆ ਹੈ ਅਤੇ ਉਸ ਨੂੰ ਅਸ਼ੋਕ ਵਿਹਾਰ ਦੇ ਲక్ష్ਮੀ ਬਾਈ ਕਾਲਜ ਦੇ ਨੇੜੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇੱਕ ਪੁਲਿਸ ਟੀਮ ਤੁਰੰਤ ਹੀ ਜਾਂਚ ਦੇ ਲਈ ਉੱਥੇ ਪਹੁੰਚਦੀ ਹੈ, ਜਿੱਥੇ ਵਿਦਿਆਰਥਣ ਨੇ ਇੱਕ ਵਿਸਤ੍ਰਿਤ ਬਿਆਨ ਦਰਜ ਕਰਵਾਇਆ। ਉਸਨੇ ਦੱਸਿਆ ਕਿ ਉਹ ਆਪਣੇ ਭਰਾ ਦੇ ਨਾਲ ਮੋਟਰਸਾਈਕਲ ਤੇ ਮੁਕੰਦਪੁਰ ਤੋਂ ਆ ਰਹੀ ਸੀ। ਉਸਨੇ ਉਸ ਨੂੰ ਅਸ਼ੋਕ ਵਿਹਾਰ ਦੇ ਵਿੱਚ ਛੱਡ ਦਿੱਤਾ, ਜਿੱਥੇ ਉਹ ਈ ਰਿਕਸ਼ਾ ਰਾਹੀਂ ਇੱਕ ਕਲਾਸ ਦੇ ਵਿੱਚ ਜਾ ਰਹੀ ਸੀ। ਵਿਦਿਆਰਥਣ ਨੇ ਇੱਥੇ ਦੋਸ਼ ਲਗਾਇਆ ਕਿ ਜਤਿੰਦਰ, ਜੋ ਕਿ ਮੁਕੰਦਪੁਰ ਦਾ ਹੀ ਰਹਿਣ ਵਾਲਾ ਹੈ, ਆਪਣੇ ਦੋਸਤ ਇਮਾਨ ਅਤੇ ਅਰਮਾਨ ਦੇ ਨਾਲ ਮੋਟਰਸਾਈਕਲ ਤੇ ਆਇਆ। ਉਸਨੇ ਦੱਸਿਆ ਕਿ ਜਤਿੰਦਰ ਮੋਟਰਸਾਈਕਲ ਚਲਾ ਰਿਹਾ ਸੀ, ਇਮਾਨ ਪਿੱਛੇ ਬੈਠਾ ਸੀ, ਜਦਕਿ ਅਰਮਾਨ ਵਿਚਕਾਰ ਬੈਠਾ ਸੀ। ਇਮਾਨ ਨੇ ਬੋਤਲ ਅਰਮਾਨ ਨੂੰ ਦਿੱਤੀ, ਜਿਸ ਵਿੱਚੋਂ ਅਰਮਾਨ ਨੇ ਤੇਜ਼ਾਬ ਵਰਗਾ ਇੱਕ ਤਰਲ ਪਦਾਰਥ ਕੱਢਿਆ ਤੇ ਉਸ ਵਿਦਿਆਰਥਣ ਦੇ ਉੱਪਰ ਸੁੱਟ ਦਿੱਤਾ। ਵਿਦਿਆਰਥਣ ਨੇ ਆਪਣੀ ਜਾਨ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਇਸ ਲਈ ਉਸਨੇ ਆਪਣੇ ਹੱਥ ਮੂੰਹ ਦੇ ਉੱਪਰ ਰੱਖ ਲਏ ਤੇ ਉਸਦੇ ਹੱਥ ਜਲ ਗਏ। ਹਾਲਾਂਕਿ ਪੁਲਿਸ ਨੂੰ ਇੱਥੇ ਸ਼ੱਕ ਜ਼ਰੂਰ ਹੋ ਗਿਆ, ਕਿਉਂਕਿ ਇੰਨੀ ਜ਼ਿਆਦਾ ਪੁਖਤਾ ਜਾਣਕਾਰੀ ਉਸ ਲੜਕੀ ਦੇ ਵੱਲੋਂ ਮੁਹੱਈਆ ਕਰਵਾਈ ਗਈ ਕਿ ਮੋਟਰਸਾਈਕਲ ਕਿਹੜਾ ਸੀ, ਉਸ ਦਾ ਨੰਬਰ ਕੀ ਹੈ, ਸਵਾਰਾਂ ਦੀ ਗਿਣਤੀ ਕਿੰਨੀ ਸੀ, ਬੋਤਲ ਕਿਸਨੇ ਕਿਸ ਨੂੰ ਪਕੜਾਈ ਤੇ ਕਿਸ ਤਰੀਕੇ ਦੇ ਨਾਲ ਇਹ ਸਿੱਟੀ ਗਈ। ਜਦੋਂ ਉਸ ਲੜਕੀ ਨੇ ਵਿਸਤ੍ਰਿਤ ਜਾਣਕਾਰੀ ਦਿੱਤੀ ਤਾਂ ਪੁਲਿਸ ਨੂੰ ਸ਼ੱਕ ਜ਼ਰੂਰ ਤੇ ਜ਼ਰੂਰ ਹੋ ਗਿਆ। ਪੁਲਿਸ ਸੂਤਰਾਂ ਅਨੁਸਾਰ ਕਦੇ ਵੀ ਕਿਸੇ ਤੇਜ਼ਾਬ ਪੀੜਤ ਦੇ ਕੋਲ ਇੰਨੀ ਪੁਖਤਾ ਜਾਣਕਾਰੀ ਦਾ ਹੋਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਇਸੇ ਕਾਰਨ ਹੀ ਸ਼ੱਕ ਦੇ ਆਧਾਰ ਤੇ ਇਹ ਜਾਂਚ ਹੋਰ ਜ਼ਿਆਦਾ ਅੱਗੇ ਵਧਾਈ ਗਈ। ਵਿਦਿਆਰਥਣ ਦੇ ਬਿਆਨ ਦੇ ਆਧਾਰ ਤੇ ਹੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਸੀ ਤੇ ਤੁਰੰਤ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਵਿਦਿਆਰਥਣ ਨੇ ਜਤਿੰਦਰ ਦੇ ਉੱਪਰ ਇੱਕ ਮਹੀਨਾ ਪਹਿਲਾਂ ਉਸ ਦੇ ਨਾਲ ਲੜਾਈ ਕਰਨ ਅਤੇ ਉਸ ਦਾ ਪਿੱਛਾ ਕਰਨ ਦਾ ਵੀ ਦੋਸ਼ ਲਗਾਇਆ ਸੀ। ਹਾਲਾਂਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਘਟਨਾ ਦੇ ਸਮੇਂ ਜਤਿੰਦਰ ਕਰੋਲ ਬਾਗ ਦੇ ਵਿੱਚ ਸੀ ਤੇ ਉਸ ਦੀ ਬਾਈਕ ਵੀ ਉੱਥੇ ਹੀ ਸੀ, ਜਦਕਿ ਇਮਾਨ ਅਤੇ ਅਰਮਾਨ ਆਗਰਾ ਦੇ ਵਿੱਚ ਸਨ। ਇਮਾਨ ਅਤੇ ਅਰਮਾਨ ਦੀ ਮਾਂ ਸ਼ਬਨਮ ਨੇ ਪੁਲਿਸ ਨੂੰ ਦੱਸਿਆ ਕਿ ਉਸ ਦਾ ਵਿਦਿਆਰਥਣ ਦੇ ਪਿਤਾ ਅਕੀਲ ਦੇ ਨਾਲ ਜਾਇਦਾਦ ਦਾ ਵਿਵਾਦ ਸੀ, ਜਿਸ ਕਰਕੇ ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ। ਅਕੀਲ ਦੀ ਪਤਨੀ ਅਤੇ ਭਰਾਵਾਂ ਨੂੰ ਦੋਸ਼ੀ ਵਜੋਂ ਨਾਮਜ਼ਦ ਵੀ ਕੀਤਾ ਗਿਆ ਹੈ। ਦਿੱਲੀ ਪੁਲਿਸ ਅਨੁਸਾਰ ਜਤਿੰਦਰ ਦੀ ਪਤਨੀ ਨੇ ਚੌਵੀ ਅਕਤੂਬਰ, ਯਾਨੀ ਕਿ ਘਟਨਾ ਤੋਂ ਠੀਕ ਦੋ ਦਿਨ ਪਹਿਲਾਂ ਪੁਲਿਸ ਸਟੇਸ਼ਨ ਦੇ ਵਿੱਚ ਵਿਦਿਆਰਥਣ ਦੇ ਪਿਤਾ ਅਕੀਲ ਦੇ ਖਿਲਾਫ ਛੇੜਛਾੜ ਅਤੇ ਬਲੈਕਮੇਲ ਦੀ ਸ਼ਿਕਾਇਤ ਦਰਜ ਕਰਵਾਈ ਸੀ। ਜਤਿੰਦਰ ਦੀ ਪਤਨੀ ਅਕੀਲ ਦੀ ਫੈਕਟਰੀ ਦੇ ਵਿੱਚ ਹੀ ਕੰਮ ਕਰਦੀ ਸੀ, ਜਿੱਥੇ ਉਸਨੇ ਕਥਿਤ ਤੌਰ ਤੇ ਜਿਨਸੀ ਸ਼ੋਸ਼ਣ ਕਰਨ ਤੋਂ ਬਾਅਦ ਉਸ ਦੀ ਇਤਰਾਜ਼ਯੋਗ ਵੀਡੀਓ ਵੀ ਬਣਾਈ ਸੀ। ਇਸ ਕਾਰਨ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ ਅਕੀਲ ਫਰਾਰ ਹੋ ਗਿਆ ਸੀ। ਦਿੱਲੀ ਪੁਲਿਸ ਹੁਣ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਵਿਦਿਆਰਥਣ ਦੇ ਬਿਆਨਾਂ ਦੀ ਵੀ ਵੀਡੀਓਗ੍ਰਾਫੀ ਕੀਤੀ ਗਈ ਹੈ ਅਤੇ ਫਰਜ਼ੀ ਸ਼ਿਕਾਇਤ ਪੱਖੋਂ ਵੀ ਇਸ ਕੇਸ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਹੁਣ ਮਾਹਰਾਂ ਦਾ ਕਹਿਣਾ ਹੈ ਕਿ ਅਜਿਹੇ ਫਰਜ਼ੀ ਮਾਮਲੇ ਕਈ ਵਾਰ ਅਸਲ ਪੀੜਤ ਨੂੰ ਇਨਸਾਫ ਦਿਵਾਉਣ ਦੇ ਲਈ ਮੁਸ਼ਕਿਲ ਪੈਦਾ ਕਰ ਸਕਦੇ ਨੇ। ਪੁਲਿਸ ਨੇ ਵਿਦਿਆਰਥਣ ਅਤੇ ਉਸਦੇ ਪਰਿਵਾਰ ਤੋਂ ਪੁੱਛਗਿੱਛ ਜਾਰੀ ਰੱਖੀ ਹੋਈ ਹੈ, ਜਦੋਂ ਕਿ ਫਰਾਰ ਹੋਏ ਭਰਾ ਅਤੇ ਪਿਤਾ ਦੀ ਭਾਲ ਅਜੇ ਵੀ ਜਾਰੀ ਹੈ।